ਦੇਖੋ ਜੀ, ਇਹ ਕੋਈ ਕਹਿਣ ਦੀ ਗੱਲ ਨਹੀਂ ਹੈ ਕਿ ਜਿਹੜਾ ਮੋਦੀ ਸਾਹਿਬ ਨੇ ਸਾਡੇ ਦੇਸ਼ ਦੇ ਲਈ ਕੀਤਾ ਹੈ। ਇਹ ਫਸਟ ਪ੍ਰਾਈਮ ਮਿਨਿਸਟਰ ਬਣੇ ਨੇ ਜਿਨ੍ਹਾਂ ਨੇ 370 ਹਟਾਈ, ਠੀਕ ਹੈ ਜੀ, ਤਿੰਨ ਤਲਾਕ ਦੇ ਮੁੱਦੇ ਨੂੰ ਖਤਮ ਕੀਤਾ ਤੇ ਆਪਣੇ ਅਰਥ ਵਿਵਸਥਾ 'ਚ ਪੰਜਵੇਂ ਨੰਬਰ ਦੇ ਵਿੱਚ ਆਪਣਾ ਹਿੰਦੁਸਤਾਨ ਆਇਆ ਹੈ, ਠੀਕ ਹੈ ਨਾ। ਅੱਜ ਪਹਿਲੀ ਵਾਰੀ ਸਾਨੂੰ ਪੰਜਾਬ ਦੇ ਵਿੱਚ ਮੌਕਾ ਮਿਲਿਆ ਹੈ ਕਿ ਜਿਹੜਾ ਕਮਲ ਦਾ ਫੁੱਲ ਅਕੇਲਾ ਲੜ ਰਿਹਾ ਹੈ। ਇਹ ਸਾਡੇ ਕੋਲ ਮੌਕਾ ਜਿਹੜਾ ਮਿਲਿਆ ਹੈ, ਅਸੀਂ ਇਸ ਮੌਕੇ ਦਾ ਵੱਧ ਤੋਂ ਵੱਧ ਫਾਇਦਾ ਉਠਾਉਣਾ ਚਾਹੁੰਦੇ ਹਾਂ। ਅੱਜ ਰਵਨੀਤ ਬਿੱਟੂ ਜੀ ਆਏ ਨੇ 32 ਸੈਕਟਰ ਦੇ, ਤੁਸੀਂ ਲੋਕਾਂ ਦਾ ਦੇਖ ਹੀ ਲਿੱਤਾ ਕੀ ਰੁਝਾਨ ਹੈ, ਕਿੰਨੇ ਕੀ ਸਪੋਰਟ ਹੈ ਬੀਜੇਪੀ ਨੂੰ। ਔਰ ਸਾਡੇ ਇਹੀ ਆਸ ਹੈ ਕਿ ਅਸੀਂ ਵੱਧ ਤੋਂ ਵੱਧ 32 ਸੈਕਟਰ, 39 ਸੈਕਟਰ, ਪੂਰੇ ਲੁਧਿਆਣੇ ਚੋਂ ਵੱਧ ਤੋਂ ਵੱਧ ਵੋਟਾਂ ਬਿੱਟੂ ਸਾਹਿਬ ਨੂੰ ਦਵਾ ਕੇ ਅਸੀਂ ਉਹਨਾਂ ਨੂੰ ਵਿਜੇਤਾ ਬਣਾਈਏ ਤੇ ਉਹਨਾਂ ਨੂੰ ਦਿੱਲੀ ਭੇਜੀਏ। ਇਹੀ ਸਾਡੀ ਸ਼ੁਭਕਾਮਨਾ ਹੈ ਉਹਨਾਂ ਦੇ ਨਾਲ।
ਹਰਵਿੰਦਰ ਸਿੰਘ ਬਿੱਟੂ ਜੀ ਦੀ ਮਦਦ ਤੇ ਆਇਆ ਸੀਗਾ ਦੀ ਸਰਕਾਰ ਨੂੰ ਇੱਥੇ ਦੁਬਾਰਾ ਲਿਆਉਣ ਲਈ, ਤੇ ਉਹਨਾਂ ਦੀ ਸਰਕਾਰ ਤਾਂ ਪਹਿਲਾਂ ਹੀ ਹੈਗੀ ਆ, ਪਰ ਆਪਾਂ ਚਾਹੁੰਦੇ ਹਾਂ ਵੀ ਪੰਜਾਬ 'ਚ ਵੀ ਉਹਨਾਂ ਦੀ ਸਰਕਾਰ ਹੋਵੇ। ਜਿਹੜੀ ਇਹ ਡਰਾਵੇ ਦੀ, ਡਾਕੂਆਂ ਦੀ ਜਿਹੜੀ ਸਰਕਾਰ ਆ, ਇਹਨੂੰ ਹਟਾਇਆ ਜਾਵੇ। ਕਿ ਮੈਂ ਸਾਰੇ ਸੰਗਤ ਨੂੰ, ਸਾਰੀਆਂ ਆਈਆਂ ਸੰਗਤਾਂ ਦਾ ਧੰਨਵਾਦ ਕਰਦਾ।